ਹਾਂਜੀ, ਖੜ੍ਹੇ ਹਾਂ ਕਰਮਸਰ ਰਾੜਾ ਸਾਹਿਬ, ਜੋ ਪਹੀੜ ਨੂੰ ਜਾਣ ਵਾਲਾ ਰਸਤਾ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਪੁਲ ਹੈ, ਪਿਛਲੇ ਡੇਢ ਮਹੀਨੇ ਤੋਂ ਇਹ ਪੁਲ ਜੋ ਬਠਿੰਡਾ ਬ੍ਰਾਂਚ ਹੈ, ਇਸ ਨਹਿਰ ਦੇ ਉੱਪਰ ਤਿਆਰ ਕੀਤਾ ਜਾ ਰਿਹਾ ਸੀ। ਇਹ ਪੁਲ ਜੋ ਪੁਰਾਣਾ ਪੁਲ ਹੈ, ਉਸ ਪੁਲ ਦੇ ਉੱਪਰ ਰੱਖ ਕੇ ਹੀ ਇਹ ਪੁਲ ਅਸੈਂਬਲ ਕੀਤਾ ਗਿਆ, ਤਿਆਰ ਕੀਤਾ ਗਿਆ, ਜਿਸ ਕਰਕੇ ਜੋ ਇਸ ਸਾਈਡ ਤੋਂ ਪਰਲੇ ਸਾਈਡ ਦੇ ਪਿੰਡ ਨੇ, ਉਹਨਾਂ ਦਾ ਜੋ ਸਾਰਾ ਰਾਬਤਾ ਇਸ ਸਾਈਡ ਤੋਂ ਕੱਟਿਆ ਗਿਆ ਸੀ ਤੇ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਲੋਕਾਂ ਵਿੱਚ ਕਾਫੀ ਰੋਸ ਸੀ, ਕਿਉਂਕਿ ਇਹ ਵੱਡਾ ਪੁਲ ਹੈ ਤੇ ਇਸ ਪੁਲ ਦੇ ਬਣਨ ਦੇ ਨਾਲ ਜੋ ਇਲਾਕੇ ਨੂੰ ਬੜੀ ਵੱਡੀ ਸਹੂਲਤ ਮਿਲੇਗੀ। ਪਰ ਦੁੱਖ ਦੀ ਗੱਲ ਇਹ ਸੀ ਕਿ ਇਹ ਪੁਲ ਜੋ ਪੁਰਾਣਾ ਪੁਲ ਹੈ, ਉਸ ਪੁਲ ਉੱਪਰ ਰੱਖ ਕੇ ਹੀ ਇਹ ਪੁਲ ਤਿਆਰ ਕੀਤਾ ਗਿਆ, ਜਿਸ ਕਰਕੇ ਜੋ ਇੱਕੋ ਇੱਕ ਰਸਤਾ ਸੀ ਇਸ ਸਾਈਡ ਤੋਂ ਦੂਸਰੀ ਸਾਈਡ ਨਾਲ ਜੋੜਦਾ ਸੀ, ਉਹ ਰਸਤਾ ਬੰਦ ਹੋ ਗਿਆ ਸੀ ਤੇ ਲੋਕ ਦੂਰੋਂ ਜੋ ਦੂਸਰੇ ਤੋਂ ਕਣਕਸ ਸਾਈਡ ਹੈ ਤੇ ਦੂਸਰੇ ਹੋਰ ਪੁਲ ਨੇ, ਉਹਨਾਂ ਤੇ ਘੁੰਮ ਕੇ ਇੱਥੇ ਆਉਂਦੇ ਸੀ। ਹੁਣ ਇਹ ਪੁਲ ਜੋ ਪੁਰਾਣਾ ਪੁਲ ਹੈ, ਖੋਲ੍ਹ ਦਿੱਤਾ ਗਿਆ ਹੈ। ਦੇਖ ਸਕਦੇ ਹੋ ਕਿ ਕਰੇਨਾਂ ਦੀ ਮਦਦ ਦੇ ਨਾਲ ਇਹ ਪੁਲ ਖੋਲ੍ਹ ਦਿੱਤਾ ਗਿਆ ਤੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਹੈ ਇਸ ਗੱਲ ਨੂੰ ਲੈ ਕੇ, ਕਿਉਂਕਿ ਅੱਗੇ ਚੌਵੀ, ਪੱਚੀ, ਛੱਬੀ ਤਰੀਕ ਤਰੀਕ ਨੂੰ ਇੱਥੇ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ, ਉਹਨਾਂ ਦੇ ਬਰਸੀ ਸਮਾਰੋਹ ਨੇ, ਜਿਸ ਕਰਕੇ ਦੂਰੋਂ ਨੇੜਿਓਂ ਜੋ ਸੰਗਤ ਹੈ, ਵੱਡੀ ਗਿਣਤੀ ਵਿੱਚ ਸੰਗਤ ਇੱਥੇ ਪੁੱਜਦੀ ਹੈ। ਉਸ ਸੰਗਤ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਣਾ ਸੀ, ਕਿਉਂਕਿ ਇਹ ਇੱਕੋ ਇੱਕ ਪੁਲ ਸੀ ਜੋ ਇਸ ਪਾਸੇ ਨੂੰ ਦੂਸਰੇ ਸਾਈਡ ਨਾਲ ਜੋੜਦਾ ਹੈ। ਦੂਸਰੀ ਸਾਈਡ ਤੇ ਜੋ ਪਿੰਡ ਨੇ, ਕਟਾਰੀ, ਪੁੱਟਾ ਹੋ ਗਿਆ, ਕਣਕਸ ਹੋ ਗਿਆ, ਇਸ ਤੋਂ ਇਸ ਰੂਟ ਰਾਹੀਂ ਜੋ ਲੁਧਿਆਣਾ ਸਾਈਡ ਤੋਂ ਸੰਗਤ ਆਉਂਦੀ ਆ, ਉਹ ਇਸੇ ਰੂਟ ਰਾਹੀਂ ਆਉਂਦੀ ਸੀ ਤੇ ਜਿਸ ਕਰਕੇ ਉਹਨਾਂ ਨੂੰ ਜਾਂ ਤਾਂ ਉੱਪਰ ਪਹੀੜ ਸਾਈਡ ਤੋਂ ਘੁੰਮ ਕੇ ਆਉਣਾ ਪੈਂਦਾ ਸੀ ਜਾਂ ਫਿਰ ਜੋ ਹੋਰ ਇੱਥੇ ਨਾਲ ਲੱਗਦੇ ਇੱਥੋਂ ਪੰਜ ਛੇ ਕਿਲੋਮੀਟਰ ਦੂਰ ਹੋਰ ਪੁਲ ਨੇ, ਉਹਨਾਂ ਪੁਲਾਂ ਰਾਹੀਂ ਆਉਂਦਾ ਆਉਣਾ ਪੈਂਦਾ ਸੀ, ਜਿਸ ਕਰਕੇ ਲੋਕ ਲੋਕਾਂ ਵਿੱਚ ਲੋਕ ਨਿਰਾਸ਼ਾ ਦੇ ਆਲਮ ਵਿੱਚ ਸਨ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਰਸੀ ਸਮਾਰੋਹ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਹੁੰਦਾ ਤੇ ਉਹ ਨਿਰਾਸ਼ਾ ਦੇ ਆਲਮ ਵਿੱਚ ਸਨ। ਤੇ ਹੁਣ ਇਹ ਦੁਬਾਰਾ ਪੁਲ ਖੋਲ੍ਹ ਦਿੱਤਾ ਗਿਆ, ਪੁਰਾਣਾ ਪੁਲ ਖੋਲ੍ਹ ਦਿੱਤਾ ਗਿਆ। ਲੋਕਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ। ਤੇ ਦੂਸਰੇ ਪਾਸੇ ਜੋ ਬੜਾ ਪੁਲ ਹੈ, ਇਹ ਨਵੀਂ ਟੈਕਨੋਲੋਜੀ ਨਾਲ ਬਣਾਇਆ ਗਿਆ, ਅਸੈਂਬਲ ਕੀਤਾ ਗਿਆ ਤੇ ਇਹ ਪੁਲ ਵੀ ਬਹੁਤ ਜਲਦੀ ਸ਼ੁਰੂ ਕਰ ਦਿੱਤਾ ਜਾਵੇਗਾ ਤੇ ਜਿਸ ਕਰਕੇ ਇਲਾਕੇ ਨੂੰ ਇੱਕ ਵੱਡੀ ਸਹੂਲਤ ਮਿਲੇਗੀ। ਦੇਖ ਸਕਦੇ ਹੋ ਕਿ ਪੁਰਾਣਾ ਪੁਲ ਆ ਜੋ ਛੋਟਾ, ਜਿਹਦੀ ਜੋ ਚੌੜਾਈ ਆ ਬਹੁਤ ਘੱਟ ਚੌੜਾਈ ਆ, ਕਿਉਂਕਿ ਇੱਥੇ ਜਦੋਂ ਲੰਘਣ ਵਕਤ ਇੱਥੇ ਵੀ ਜਾਮ ਲੱਗ ਜਾਂਦੇ ਸੀ। ਇਹ ਵੱਡਾ ਪੁਲ ਜੋ ਹੈ ਇਸ ਹਲਕੇ ਦੀ ਮੰਗ ਸੀ ਤੇ ਇਹ ਪੁਲ ਬਣ ਕੇ ਤਿਆਰ ਹੋ ਚੁੱਕਿਆ। ਕਰੇਨਾਂ ਦੀ ਮਦਦ ਨਾਲ ਖਿਸਕਾ ਕੇ ਦੂਸਰੀ ਸਾਈਡ ਤੇ ਆਪਣੀ ਜਗ੍ਹਾ ਉੱਪਰ ਇਹ ਪੁਲ ਟਿਕਾ ਦਿੱਤਾ ਗਿਆ।
ਸਾਹਿਬ, ਕਰਮਸਰ ਜੋ ਪੁਲ ਹੈ, ਛੋਟਾ ਪੁਲ ਹੈ, ਇਸ ਉੱਪਰ ਰੱਖ ਕੇ ਵੱਡਾ ਪੁਲ ਬਣਾਇਆ ਗਿਆ ਸੀ। ਪੁਲ ਬੰਦ ਸੀਗਾ ਤੇ ਲੋਕਾਂ ਦੀ ਮੰਗ ਸੀ, ਤੁਸੀਂ ਵੀ ਕਿਹਾ ਸੀਗਾ ਵੀ ਇਹ ਪੁਲ ਦੁਬਾਰਾ ਚਾਲੂ ਕੀਤਾ ਜਾਵੇ, ਉਹ ਪੁਲ ਦੁਬਾਰਾ ਚਾਲੂ ਕਰ ਦਿੱਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਬਹੁਤ ਵਧੀਆ ਮੰਨਦੇ ਹਾਂ ਜੀ, ਜੋ ਤੁਸੀਂ ਵੀਡੀਓ ਬਣਾਈ ਸੀਗੀ ਉਦਣ, ਉਹ ਬਹੁਤ ਵਧੀਆ ਮੰਨਦੇ ਹਾਂ ਕਿ ਪੁਲ ਚਾਲੂ ਹੋ ਗਿਆ, ਸਾਰੇ ਲੋਕ ਸੁਖੀ ਹੋ ਗਏ ਜੀ, ਸਾਰੇ ਦੁਕਾਨਦਾਰ ਵੀ ਸੁਖੀ ਹੋ ਗਏ। ਬਹੁਤ ਧੰਨਵਾਦ ਕਰਦੇ ਨੇ ਤੁਹਾਡੇ ਚੈਨਲ ਦਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਕੰਮ ਤੁਸੀਂ ਵਧੀਆ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।